ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤਾਂ ਆਪ ਸਭ ਨੂੰ ਚੌਂਕੀਆਂ ਤੇ ਕੀਤੇ ਜਾਣ ਵਾਲੇ ਕਰਮਾਂ ਬਾਰੇ ਦੱਸਾਂਗੇ ਕਿ ਪ੍ਰਸ਼ਾਦ ਕਿਹੜਾ ਕਿਹੜਾ ਹੋਣਾ ਜ਼ਰੂਰੀ ਹੈ ਜੀ, ਕਿਹੜਾ ਕਰਮ ਕਿਸ ਤਰੀਕੇ ਦੇ ਨਾਲ ਕਰਨਾ ਹੈ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਜੇਕਰ ਹਜੇ ਤੱਕ ਕਿਸੇ ਨੇ ਮਹਿਫਲ ਮਸਤਾਂ ਦੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਮਹਿਫਲ ਮਸਤਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਉਹਦੇ ਤੇ ਵੀ ਆਪਾਂ ਜਲਦ ਹੀ ਵੀਡੀਓ ਪਾਵਾਂਗੇ, ਕਿਉਂਕਿ ਇੱਕ ਦਿਨ ਛੱਡ ਕੇ ਆਪਾਂ ਦੋਨਾਂ ਚੈਨਲਾਂ ਤੇ ਵੀਡੀਓ ਪਾਇਆ ਕਰਨੀ ਹੈ ਜੀ। ਵੀਡੀਓ ਹਰ ਰੋਜ਼ ਤੁਹਾਨੂੰ ਮਿਲੂਗੀ, ਇੱਕ ਨਵੀਂ ਵੀਡੀਓ ਹੋਏਗੀ, ਪਰ ਵੀਡੀਓ ਆਪਾਂ ਜਿਵੇਂ ਕਿ ਅੱਜ ਇੱਕ ਪਾ ਦਿੱਤੀ ਹੈ, ਕੱਲ੍ਹ ਆਪਾਂ ਮਹਿਫਲ ਪੀਰਾਂ ਦੇ ਚੈਨਲ ਤੇ ਪਾਵਾਂਗੇ। ਸੋ ਬਾਕੀ ਹੁਣ ਆਪਾਂ ਜੋ ਅੱਜ ਦੇ ਵਿਸ਼ੇ ਬਾਰੇ ਗੱਲ ਕਰਨੀ ਹੈ ਜੀ, ਉਹ ਹੈ ਕਿ ਸਾਨੂੰ ਚੌਂਕੀਆਂ ਜੋ ਚੱਲ ਰਹੀਆਂ ਆ ਪਿੰਡਾਂ ਦੇ ਵਿੱਚ, ਲੱਖ ਦਾਤਾ ਪੀਰ ਦੀਆਂ ਚੌਂਕੀਆਂ ਦਾ ਮੇਲਾ ਲੱਗ ਰਿਹਾ ਹੈ, ਚੌਂਕੀਆਂ ਦੇ ਦਿਨ ਹੈ, ਲੱਖ ਦਾਤਾ ਪੀਰ ਦੇ ਖਾਸ ਦਿਨ ਹੈ ਜੀ। ਇਹਨਾਂ ਵਿੱਚ ਸੇਵਾ ਕੀਤੀ ਜੁੜਦੀ ਹੈ, ਵੱਧਦੀ ਹੈ ਤੇ ਕਬੂਲ ਹੁੰਦੀ ਹੈ। ਬਹੁਤ ਤਰ੍ਹਾਂ ਦੇ ਕਰਮ ਇਸ ਦੇ ਵਿੱਚ ਕੀਤੇ ਜਾਂਦੇ ਨੇ। ਸੋ ਕੱਲ੍ਹ ਆਪਾਂ ਮਹਿਫਲ ਪੀਰਾਂ ਦੇ ਚੈਨਲ ਤੇ ਕੁਝ ਕਰਮ ਦੱਸ ਦਿੱਤੇ ਸੀ, ਸੋ ਕੁਝ ਕਰਮ ਆਪਾਂ ਅੱਜ ਦੱਸਾਂਗੇ ਕਿ ਕਿਹੜਾ ਕਿਹੜਾ ਪ੍ਰਸ਼ਾਦ ਚੌਂਕੀ ਵਾਲੇ ਦਿਨ ਹੋਣਾ ਚਾਹੀਦਾ ਹੈ ਜੀ। ਲੱਖ ਦਾਤਾ ਪੀਰ ਨੂੰ ਖੁਸ਼ ਕਰਨ ਲਈ ਉਹਨਾਂ ਦੇ ਨਾਮ ਤੇ ਕਿਹੜਾ ਪ੍ਰਸ਼ਾਦ ਕਿਸ ਤਰ੍ਹਾਂ ਤਿਆਰ ਕਰਨਾ ਹੈ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵੀ ਪੂਰੀਆਂ ਸੁਣਿਆ ਕਰੋ ਤਾਂ ਕਿ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਕਮੈਂਟਾਂ ਤੋਂ ਵੀ ਮਿਲ ਸਕਦਾ ਹੈ। ਸੋ ਬਾਕੀ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਨਾਲ ਦੀ ਨਾਲ ਘੰਟੀ ਦਾ ਬਟਨ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਨੂਰ ਦੀਦੀ ਜੀ, ਹਰ ਰੋਜ਼ ਵੀਡੀਓ ਅਪਲੋਡ ਕਰ ਦਿਆ ਕਰੋ, ਸੋ ਜਦੋਂ ਵੀਡੀਓ ਨਾ ਮਿਲੇ ਤਾਂ ਦਿਲ ਨਹੀਂ ਲੱਗਦਾ। ਸੋ ਕਹਿੰਦੇ ਨੇ ਕਿ ਆਪ ਸਭ ਜੋ ਗੱਲਾਂ ਕਰਦੇ ਹੋ ਠੀਕ ਹੈ। ਸੋ ਦੇਖੋ ਜੀ, ਜੇਕਰ ਤੁਸੀਂ ਹਰ ਰੋਜ਼ ਵੀਡੀਓ ਨੂੰ ਸੁਣੋਗੇ ਤਾਂ ਸਾਡਾ ਵੀ ਮਾਣ ਵੱਧਦਾ ਹੈ। ਸੋ ਸਾਨੂੰ ਵੀ ਇੱਕ ਹਿੰਮਤ ਮਿਲਦੀ ਹੈ ਕਿ ਹਰ ਰੋਜ਼ ਵਿਊ ਜਦੋਂ ਆਪਾਂ ਦੇਖਦੇ ਹਾਂ ਕਿ ਕਾਫੀ ਰੂਹਾਂ ਨੇ ਵੀਡੀਓ ਨੂੰ ਸੁਣਿਆ ਹੈ ਤੇ ਕਿੰਨੀਆਂ ਰੂਹਾਂ ਚੰਗੇ ਪਾਸੇ ਲੱਗੀਆਂ, ਕਿੰਨਿਆਂ ਦਾ ਵਿਸ਼ਵਾਸ ਬੱਝਿਆ। ਸੋ ਇਹਦੇ ਨਾਲ ਇੱਕ ਹੌਸਲਾ ਮਿਲਦਾ ਹੈ। ਤੇ ਜਿੰਨੇ ਕਮੈਂਟ ਲਾਈਕ ਤੁਸੀਂ ਕਰਦੇ ਹੋ, ਉਨੀ ਹੀ ਇਹ ਵੀਡੀਓ YouTube ਹੋਰ ਵੀ ਆਡੀਅੰਸ ਤੱਕ ਪਹੁੰਚਾਉਂਦਾ ਹੈ। ਸੋ ਇਸ ਲਈ ਕਹੀਦਾ ਕਿ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਕਰਿਆ ਕਰੋ ਜੀ। ਜੇਕਰ ਆਪ ਸਭ ਦਾ ਇਸੇ ਤਰ੍ਹਾਂ ਸਾਥ ਮਿਲਦਾ ਰਿਹਾ ਤੇ ਚੈਨਲ ਅੱਗੇ ਵੀ ਬਹੁਤ ਵਧੀਆ ਚੱਲੇਗਾ ਜੀ। ਸੋ ਬਾਕੀ ਸਾਡਾ ਫਰਜ਼ ਹੈ ਕਰਮ ਦੱਸਣਾ, ਸੋ ਤੁਹਾਡਾ ਫਰਜ਼ ਬਣਦਾ ਕਿ ਉਹ ਕਰਮ ਨੂੰ ਕਰਨਾ। ਸੋ ਹੁਣ ਜਿੱਦਾਂ ਕਦੀ ਅਸੀਂ ਸੇਵਾ ਕਰ ਲਾਂਗੇ, ਉਹੋ ਜਿਹੀ ਹੀ ਉਹ ਮਾਲਕ ਦੀ ਕਿਰਪਾ ਨੂੰ ਹਾਸਲ ਕਰ ਸਕਦੇ ਹਾਂ। ਸੋ ਜਿੰਨੀ ਜਿਹਦੀ ਭਗਤੀ ਹੁੰਦੀ ਹੈ, ਨਾਮ ਦੀ ਕਮਾਈ ਹੁੰਦੀ ਆ, ਉਹੋ ਜਿਹੇ ਹੀ ਨੰਬਰ ਉਹ ਮਾਲਕ ਦਿੰਦਾ ਹੈ। ਜਿਸ ਤਰ੍ਹਾਂ ਸਕੂਲ ਦੇ ਵਿੱਚ ਇੱਕ ਬੱਚਾ ਪੇਪਰ ਪਾਉਂਦਾ ਹੈ, ਉਹਦੀ ਮਿਹਨਤ ਦੇ ਵੱਲ ਦੇਖ ਕੇ ਟੀਚਰ ਉਹਨੂੰ ਨੰਬਰ ਦਿੰਦਾ ਹੈ। ਇਸੇ ਤਰ੍ਹਾਂ ਸੇਵਾ ਵੀ ਇੱਕ ਪੜ੍ਹਾਈ ਦੀ ਤਰ੍ਹਾਂ ਹੈ। ਸੋ ਜਿਹੜਾ ਇਨਸਾਨ ਸੇਵਾ ਦੇ ਵਿੱਚ ਡਟਿਆ ਰਹਿੰਦਾ ਹੈ, ਮਨ ਨੂੰ ਟਿਕਾਈ ਰੱਖਦਾ, ਡੋਲਦਾ ਨਹੀਂ ਹੈ, ਪਾਸ ਹੋ ਜਾਂਦਾ ਹੈ, ਤਾਂ ਮਾਲਕ ਉਹਦੇ 'ਤੇ ਖਾਸ ਕਿਰਪਾ ਕਰਦਾ ਹੈ। ਸੋ ਕਈ ਅੱਧ ਵਿਚਕਾਰ ਸੇਵਾ ਛੱਡ ਦਿੰਦੇ ਨੇ। ਸੋ ਜਿੱਦਾਂ ਕਿ ਦੱਸਿਆ ਕਿ ਇੱਕ ਜਿਵੇਂ ਪੜ੍ਹਾਈ ਬੱਚਾ ਕਰਦਾ, ਇਸੇ ਤਰ੍ਹਾਂ ਇਹ ਵੀ ਜਦੋਂ ਇੱਕ ਉਮਰ ਹੁੰਦੀ ਹੈ ਕਿ ਜਦੋਂ ਅਸੀਂ ਰੱਬ ਵੱਲ ਤੁਰਦੇ ਹਾਂ, ਗੁਰੂ ਧਾਰਨਾ ਕਰਦੇ ਹਾਂ, ਜ਼ਿੰਦਗੀ ਦੇ ਵਿੱਚ ਇੱਕ ਵਾਰ ਗੁਰੂ ਧਾਰਨਾ ਤਾਂ ਕਰਨੀ ਹੀ ਪੈਂਦੀ ਆ। ਨਾਮ ਦੀ ਕਮਾਈ ਹੋਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ। ਇੱਕ ਪੜ੍ਹਾਈ ਬਚਪਨ ਵਿੱਚ ਕੀਤੀ ਜਾਂਦੀ ਆ ਕਿ ਜ਼ਿੰਦਗੀ ਨੂੰ ਬਣਾਉਣਾ ਹੈ, ਸਵਾਰਨਾ ਹੈ, ਸੁੱਖਾਂ ਨੂੰ ਹਾਸਲ ਕਰਨਾ ਹੈ। ਤੇ ਇੱਕ ਪੜ੍ਹਾਈ ਜੋ ਹੈ ਉਹ ਸਾਡਾ ਅੱਗਾ ਸਵਾਰਨ ਲਈ ਹੈ, ਜੋ ਕਿ ਅਸੀਂ ਗੁਰ ਧਾਰਨਾ ਕਰਦੇ ਹਾਂ, ਨਾਮ ਦੀ ਕਮਾਈ ਫਿਰ ਕਰਦੇ ਹਾਂ। ਸੋ ਜਿੱਦਾਂ ਜਿੱਦਾਂ ਅਸੀਂ ਨਾਮ ਦੀ ਕਮਾਈ ਕਰਦੇ ਜਾਂਦੇ ਹਾਂ, ਸ਼ਬਦ ਨੂੰ ਪੜ੍ਹਦੇ ਜਾਂਦੇ ਹਾਂ, ਤੇ ਸਾਡੇ ਗਾਂਹ ਦੇ ਰਸਤੇ ਕਲੀਅਰ ਹੋ ਜਾਂਦੇ ਨੇ, ਸਾਫ਼ ਹੋ ਜਾਂਦੇ ਹੈ, ਤੇ ਜੰਮਣ ਮਰਨ ਤੋਂ ਇਨਸਾਨ ਰਹਿਤ ਹੋ ਜਾਂਦਾ ਹੈ, 84 ਦੇ ਗੇੜ 'ਚੋਂ ਨਿਕਲ ਜਾਂਦਾ ਹੈ ਜੀ। ਸੋ ਇਸ ਲਈ ਗੁਰ ਧਾਰਨਾ ਕਰਨੀ ਬਹੁਤ ਹੀ ਜ਼ਰੂਰੀ ਆ। ਨਾਮ ਦੀ ਕਮਾਈ ਕਰੋ, ਨਾਮ ਦੀ ਕਮਾਈ ਨਾਲ ਹੀ ਜੀਵਨ ਜਿਹੜਾ ਸਫਲ ਹੋ ਸਕਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸੁਪਨੇ ਵਿੱਚ ਮੈਨੂੰ ਮੇਰੇ ਘਰ ਦੇ ਮੂਹਰੇ, ਜਾਣੀ ਮੇਨ ਗੇਟ ਦੇ ਮੂਹਰੇ ਜੋ ਗਮਲੇ ਬੂਟੇ ਸੀ, ਕਹਿੰਦੇ ਸਾਰੇ ਤੋੜ ਕੇ ਖਿਲਾਰ ਦਿੱਤੇ ਤੇ ਅੰਗੂਰ ਵੀ ਵਿੱਚ ਡਿੱਗੇ ਮਿਲੇ। ਸੋ ਇੱਕ ਔਰਤ ਤੇ ਇੱਕ ਆਦਮੀ ਕਹਿੰਦੇ ਕਿ ਟੈਂਪੂ ਵਿੱਚ ਨਜ਼ਰ ਆਉਂਦੇ ਆ ਤੇ ਕਾਹਲੀ ਕਾਹਲੀ ਆਪਣੇ ਘਰ ਵਿੱਚ ਹੀ ਵੜ ਜਾਂਦੇ ਆ। ਸੋ ਕਚਰਾ ਵੀ ਪਿਆ ਹੋਇਆ ਨਜ਼ਰ ਆਇਆ ਕਹਿੰਦੇ। ਸੋ ਦੇਖੋ ਜੀ, ਜੇਕਰ ਕੋਈ ਕਰਨ ਕਰਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਆਪਣਾ ਜੋ ਸਿਦਕ ਹੈ, ਵਿਸ਼ਵਾਸ ਹੈ, ਤੁਸੀਂ ਆਪਣੇ ਗੁਰੂ ਤੇ, ਆਪਣੇ ਮੁਰਸ਼ਿਦ ਤੇ ਪੱਕਾ ਕਰ ਲਓ ਕਿ ਇਹੋ ਜਿਹਾ ਕੁਝ ਹੋ ਹੀ ਨਹੀਂ ਸਕਦਾ। ਸੋ ਇੱਥੇ ਕਈ ਵਾਰ ਕੀ ਹੁੰਦਾ ਹੈ, ਜਦੋਂ ਕੋਈ ਇਹੋ ਜਿਹਾ ਮੋੜ ਦਿਸਦਾ ਹੈ, ਜਦੋਂ ਪਰੇਸ਼ਾਨੀ ਆਉਂਦੀ ਆ, ਤੇ ਉਹ ਜਿਹਦੀ ਅਸੀਂ ਸੇਵਾ ਕਰਦੇ ਉਹ ਸਾਨੂੰ ਦਿਖਾਉਂਦਾ ਵੀ ਹੈ ਕਿ ਕੋਈ ਤੁਹਾਡੇ ਨਾਲ ਕੁਛ ਇਹੋ ਜਿਹਾ ਕਰ ਰਿਹਾ ਆ, ਦਿਖਾਉਂਦਾ ਹੈ, ਤੇ ਠੀਕ ਕਰਨ ਵਾਲਾ ਵੀ ਉਹ ਖੁਦ ਹੀ ਹੈ, ਜਿਹੜਾ ਤੁਹਾਨੂੰ ਦਿਖਾ ਸਕਦਾ ਹੈ, ਉਹ ਤੁਹਾਨੂੰ ਬਚਾ ਵੀ ਸਕਦਾ ਹੈ। ਸੋ ਉਹਦੇ 'ਤੇ ਵਿਸ਼ਵਾਸ ਰੱਖਣਾ ਹੈ, ਨਾ ਕਿ ਇਹ ਗੱਲਾਂ ਨੂੰ ਦੇਖ ਕੇ ਕਿਤੇ ਬਾਹਰ ਭਟਕਣਾ, ਕਿਸੇ ਹੋਰ ਕੋਲ ਜਾਣੀ ਜਾਣਾ ਜਾਂ ਫਿਰ ਟੂਣੇ ਕੋਈ ਵੀ ਢਾਲੇ ਕਰਨੇ। ਸੋ ਇਹੋ ਜਿਹੇ ਕਰਮਾਂ ਤੋਂ ਬਚਣਾ ਹੈ, ਸਿਰਫ ਉਹਦੇ ਨਾਮ 'ਤੇ ਵਿਸ਼ਵਾਸ ਰੱਖੋ।
ਤੇ ਆਪਣੇ ਮਾਲਕ ਦੀ ਸੇਵਾ ਕਰਦੇ ਜਾਓ ਕਿ ਉਹ ਤੋਂ ਪਰੇ ਕੁਛ ਨਹੀਂ ਹੈ ਜਿਹਨੇ ਸਾਨੂੰ ਉਹ ਦਿਖਾਉਂਦੇ ਇਸ ਲਈ ਹੁੰਦੇ ਆ, ਵਾਪਸ ਮੁੜਨ ਨੂੰ ਉਸ ਵਕਤ ਵੀ ਚੀਜ਼ ਨੂੰ ਮੋੜ ਸਕਦੇ ਆ। ਉਹ ਪਤਾ ਨਹੀਂ ਕਿੰਨੀਆਂ ਕੁ ਬਲਾਵਾਂ ਨੂੰ ਸਾਡੀਆਂ ਨੂੰ ਸਾਨੂੰ ਦਿਖਾਏ ਤੋਂ ਬਿਨਾਂ ਦੂਰ ਕਰਦੇ ਆਉਂਦੇ ਆ, ਪਰ ਜ਼ਿੰਦਗੀ ਵਿੱਚ ਜਦੋਂ ਉਹਨੇ ਵਿਸ਼ਵਾਸ ਆਪਣੇ 'ਤੇ ਤੁਹਾਡਾ ਪੱਕਾ ਕਰਨਾ ਹੈ ਤਾਂ ਫਿਰ ਕੁਝ ਉਹ ਦਿਖਾਉਂਦੇ ਵੀ ਆ ਕਿ ਆਹ ਮਾੜਾ ਸਮਾਂ ਤੁਹਾਡੇ 'ਤੇ ਆ ਰਿਹਾ ਹੈ। ਸੋ ਦਿਖਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਮਾਲਕ ਨੇ ਸਾਨੂੰ ਸੁਪਨਾ, ਸ਼ਾਇਦ ਵੈਸੇ ਹੀ ਸੁਪਨਾ ਆ ਗਿਆ ਹੈ, ਸਾਡੇ 'ਤੇ ਕੁਛ ਮਾੜਾ ਹੋਣ ਵਾਲਾ ਆ, ਪਰ ਨਹੀਂ, ਇੱਥੇ ਅਸੀਂ ਗਲਤ ਹੋ ਜਾਂਦੇ ਹਾਂ। ਜਿਹਦੀ ਸੇਵਾ ਕਰਦੇ ਉਹੀ ਸਾਨੂੰ ਸੁਪਨੇ ਵਿੱਚ ਸਭ ਕੁਛ ਦਿਖਾਲ ਰਿਹਾ ਹੈ ਅਤੇ ਬਚਾਉਣਾ ਵੀ ਉਹਨੇ ਹੈ। ਸੋ ਇੱਥੇ ਇਨਸਾਨ ਥੋੜ੍ਹਾ ਕਮਜ਼ੋਰ ਹੋ ਜਾਂਦਾ ਆ ਇਹ ਸਭ ਕੁਛ ਦੇਖ ਕੇ। ਸੋ ਵਿਸ਼ਵਾਸ ਆਪਣੇ ਮੁਰਸ਼ਿਦ 'ਤੇ ਹੀ ਕਰਨਾ ਚਾਹੀਦਾ। ਜੇਕਰ ਇਹੋ ਜਿਹਾ ਕੁਛ ਦਿਸ ਰਿਹਾ ਹੈ, ਉਹ ਦਿਖਾਲ ਕੇ ਫਿਰ ਉਹ ਚੀਜ਼ਾਂ ਨੂੰ ਵਾਪਸ ਮੋੜਦਾ ਹੈ। ਉਹ ਤੁਹਾਡਾ ਵਿਸ਼ਵਾਸ ਬਣਾਉਂਦਾ ਕਿ ਅਸੀਂ ਤੁਹਾਡੇ ਨਾਲ ਖੜ੍ਹਦੇ ਹਾਂ, ਜੇ ਤੁਸੀਂ ਸੇਵਾ ਕਰਦੇ ਹੋ ਤਾਂ ਅਸੀਂ ਤੁਹਾਨੂੰ ਮੁਸ਼ਕਲਾਂ ਤੋਂ ਬਚਾਉਂਦੇ ਵੀ ਹਾਂ। ਸੋ ਜੇਕਰ ਉਹ ਦਿਖਾਲਣ ਹੀ ਨਾ ਜ਼ਿੰਦਗੀ 'ਚ ਕੁਛ, ਕੋਈ ਮਾੜਾ ਸਮਾਂ ਆਉਣ ਹੀ ਨਾ ਦੇਣ ਆਪਣੇ 'ਤੇ, ਤਾਂ ਆਪਾਂ ਨੂੰ ਪਤਾ ਨਹੀਂ ਚੱਲੇਗਾ ਕਿ ਅਸੀਂ ਸੇਵਾ ਜੋ ਕਰਦੇ ਹਾਂ ਉਹਦੀ ਕਿਰਪਾ ਹੋ ਰਹੀ ਹੈ ਜਾਂ ਨਹੀਂ, ਸੇਵਾ ਸਫਲ ਹੋ ਰਹੀ ਹੈ, ਕਬੂਲ ਹੋ ਰਹੀ ਹੈ, ਕਿ ਉਹ ਮਾਲਕ ਸਾਡੇ ਨਾਲ ਰਹਿੰਦਾ ਹੈ। ਸੋ ਫਿਰ ਸਮਝ ਨਹੀਂ ਆਵੇਗੀ ਜਿੰਨਾ ਚਿਰ ਉਹ ਮਾਲਕ ਸਾਨੂੰ ਕੌਤਕ ਨਹੀਂ ਦਿਖਾਏਗਾ। ਸੋ ਇਸ ਲਈ ਕਹਿੰਦੇ ਕਿ ਵਿਸ਼ਵਾਸ ਪੱਕਾ ਰੱਖੋ, ਫਿਰ ਉਹ ਕਿਵੇਂ ਬਾਜੀ ਮੋੜਦੇ ਆ, ਫਿਰ ਪੂਰੀ ਦੁਨੀਆ ਦੇਖਦੀ ਆ, ਪੂਰਾ ਪਰਿਵਾਰ ਜੋ ਸਜ਼ਾ ਭੁਗਤ ਰਿਹਾ ਹੈ ਉਹਨੂੰ ਤਾਂ ਪਤਾ ਹੈ ਕਿ ਸਾਡੇ 'ਤੇ ਕੁਛ ਮਾੜਾ ਗੇੜ ਹੋ ਗਿਆ ਹੈ, ਕਿਸੇ ਨੇ ਚਾਹੇ ਕਰਤਾ ਚਾਹੇ ਕਿੱਦਾਂ ਵੀ, ਉਹ ਤਾਂ ਭੁਗਤ ਲੈਂਦਾ ਹੈ। ਜਦੋਂ ਮਾਲਕ ਇਹਨਾਂ ਗੱਲਾਂ ਦਾ ਜਵਾਬ ਫਿਰ ਉਹਨਾਂ ਲੋਕਾਂ ਨੂੰ ਦਿੰਦਾ ਹੈ ਤਾਂ ਫਿਰ ਪੂਰੀ ਦੁਨੀਆ, ਪੂਰਾ ਪਿੰਡ ਦੇਖਦਾ ਹੈ ਕਿ ਵਾਕਈ ਇਹਦਾ ਮੁਰਸ਼ਿਦ ਸੱਚਾ ਹੈ, ਉਹਨੇ ਕਰਕੇ ਦਿਖਾਇਆ। ਸੋ ਇਸ ਲਈ ਕਹੀਦਾ ਕਿ ਬਹੁਤੇ ਵਹਿਮਾਂ ਵਿਚਾਰਾਂ 'ਚ ਪੈਣ ਨਾਲੋਂ, ਬਾਹਰ ਥਾਂ ਥਾਂ ਫਿਰਨ ਨਾਲੋਂ ਇੱਕ ਦਰ 'ਤੇ ਹੋ ਕੇ ਬੈਠ ਜਾਓ, ਉਹਦੇ 'ਤੇ ਆਸ ਲਗਾ ਲਓ ਕਿ ਮਾਲਕਾ ਤੇਰੇ ਤੋਂ ਬਗੈਰ ਸਾਨੂੰ ਕੋਈ ਮਾਰ ਨਹੀਂ ਸਕਦਾ, ਜਿੱਦਣ ਤੂੰ ਚਾਹਿਆ ਉਸ ਦਿਨ ਮਰਾਂਗੇ, ਵਰਨਾ ਕਿਸੇ 'ਚ ਇੰਨੀ ਹਿੰਮਤ ਨਹੀਂ ਕਿ ਕੋਈ ਸਾਨੂੰ ਨੁਕਸਾਨ ਪਹੁੰਚਾ ਦੇਵੇ। ਸੋ ਜਦੋਂ ਤੁਸੀਂ ਇਹ ਦੋ ਗੱਲਾਂ ਹੀ ਆਪਣੇ ਮਾਲਕ ਅੱਗੇ ਰੱਖ ਦਿੰਦੇ ਹੋ ਤਾਂ ਫਿਰ ਉਹ ਸਭ ਕੁਛ ਕਰਕੇ ਦਿਖਾਉਂਦਾ ਹੈ। ਸੋ ਜਦੋਂ ਅਸੀਂ ਕਹਿੰਦੇ ਕਿ ਬਾਹਰਲੇ ਨੇ ਕਿਸੇ ਨੇ ਕਰ ਦਿੱਤਾ ਤਾਂ ਫਿਰ ਉਸ ਮਾੜੀ ਚੀਜ਼ ਦਾ ਜ਼ੋਰ ਚੱਲ ਜਾਂਦਾ ਆ। ਜੇਕਰ ਉੱਥੇ ਅਸੀਂ ਆਪਣੇ ਮਾਲਕ ਨੂੰ ਵੱਡਾ ਸਮਝ ਲਈਏ, ਉਹਨੂੰ ਹੀ ਕਹਿ ਦਈਏ ਕਿ ਸਾਡੀ ਜ਼ਿੰਦਗੀ 'ਤੇ ਹੱਕ ਹੀ ਤੇਰਾ ਮਾਲਕਾ, ਤੂੰ ਰੱਖ ਲਾ, ਤੂੰ ਹੀ ਚਾਹਵੇਂ ਤਾਂ ਮਾਰ ਸਕਦਾ ਹੈ, ਤਾਂ ਫਿਰ ਉਹ ਕੁਛ ਹੋਣ ਹੀ ਨਹੀਂ ਦਿੰਦਾ। ਸੋਚ ਨੂੰ ਇਹੋ ਜਿਹੀ ਬਣਾ ਲਓ ਤਾਂ ਕਿ ਸਾਨੂੰ ਬਹੁਤੇ ਢਾਲੇ ਤਾਂ ਬਾਹਰ ਜਾ ਕੇ ਕੋਈ ਇਹੋ ਜਿਹੀਆਂ ਪੁੱਛਾਂ ਨਾ ਪਾਉਣੀਆਂ ਪੈਣ। ਸੋ ਸੋਚ ਅਪਣਾ ਲਈ, ਸੋਚ ਨੂੰ ਟਿਕਾ ਲਿਆ, ਮਾਲਕ 'ਤੇ ਯਕੀਨ ਪੱਕਾ ਰੱਖ ਲਿਆ, ਇੱਕ ਦਰ 'ਤੇ ਹੋ ਕੇ ਬੈਠ ਗਏ ਤਾਂ ਸਭ ਕੁਛ ਮਿਲ ਜਾਂਦਾ ਹੈ। ਕਰਨ ਕਰਾਉਣ ਵਾਲਿਆਂ ਨੂੰ ਜਵਾਬ ਉਹ ਆਪਣੇ ਹਿਸਾਬ ਨਾਲ ਆਪ ਦਿੰਦਾ ਹੈ। ਜਦੋਂ ਉਹ ਮਾਲਕ ਕੀਤੇ ਹੋਏ ਗੁਨਾਹਾਂ ਦੀ ਭਰਪਾਈ ਕਰਵਾਉਂਦਾ ਹੈ ਤਾਂ ਫਿਰ ਬਹੁਤ ਕੁਝ ਮੂਹਰਲੇ ਨੂੰ ਭੁਗਤਣਾ ਪੈਂਦਾ ਆ। ਸੋ ਇਸ ਕਰਕੇ ਹਮੇਸ਼ਾ ਹੀ ਮਾੜੇ ਵਿਚਾਰਾਂ ਵੱਲ ਘੱਟ ਖਿਆਲ ਦਿਓ, ਆਪਣੇ ਮਾਲਕ ਵੱਲ ਵੱਧ ਦਿਓ ਕਿ ਜੇ ਤੈਂ ਦਿਖਾ ਲਿਆ ਹੈ, ਇਹ ਸਭ ਕੁਛ ਹੋ ਰਿਹਾ, ਤੇਰੇ ਹੁੰਦਿਆਂ ਹੋ ਨਹੀਂ ਸਕਦਾ, ਤਾਂ ਫਿਰ ਉਹ ਮਾਲਕ ਕੁਝ ਵੀ ਨਹੀਂ ਹੋਣ ਦਿੰਦਾ। ਸੋ ਕਰਨ ਕਰਾਉਣ ਵਾਲਾ, ਮੂਹਰੇ ਖਿਲਾਰਾ ਪਾਉਣ ਵਾਲਾ, ਰਸਤੇ ਦੇ ਮੂਹਰੇ ਜੋ ਮੇਨ ਦਰਵਾਜ਼ੇ ਦੇ ਮੂਹਰੇ ਰੋਕ ਲਾ ਦੇਣੀ, ਗੰਦਗੀ ਕਚਰਾ ਦਿਸਣਾ, ਇਹ ਸਿਰਫ ਇੱਕ ਮਾੜੀ ਸੋਚ ਵਾਲੇ ਹੀ ਇਹੋ ਜਿਹੇ ਕਰਮ ਕਰ ਸਕਦੇ ਆ। ਤੁਸੀਂ ਚੰਗਾ ਕਰਮ ਕਰਦੇ ਜਾਓ ਤਾਂ ਤੁਹਾਡੇ ਚੰਗੇ ਕਰਮਾਂ ਨੇ ਤੁਹਾਨੂੰ ਉਹਨਾਂ ਮੁਸ਼ਕਲਾਂ ਦੇ ਵਿੱਚੋਂ ਕੱਢ ਜਾਣਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ, ਜੋ ਚੌਂਕੀਆਂ ਦੇ ਜਾਣੀ ਕਿ ਇਹ ਦਿਨ ਚੱਲ ਰਹੇ ਨੇ। ਜੋ ਇਹਦੇ ਵਿੱਚ ਕਰਮ ਦੱਸਾਂਗੇ, ਜ਼ਰੂਰੀ ਨਹੀਂ ਹੈ ਕਿ ਹੁਣ ਜਿਨ੍ਹਾਂ ਪਿੰਡਾਂ 'ਚ ਚੌਂਕੀਆਂ ਲੱਗ ਰਹੀਆਂ, ਮੇਲਾ ਲੱਖ ਦਾਤਾ ਪੀਰ ਦਾ ਲੱਗ ਰਿਹਾ, ਉੱਥੇ ਹੀ ਇਹ ਕਰਮ ਕੀਤੇ ਜਾਣੇ ਨੇ। ਸੋ ਜੇਕਰ ਤੁਸੀਂ ਪੀਰ ਨੂੰ ਪਿਆਰ ਕਰਦੇ ਹੋ, ਲੱਖ ਦਾਤਾ ਪੀਰ ਨੂੰ, ਤੇ ਇਹ ਉਹਨਾਂ ਦੇ ਖਾਸ ਦਿਨ ਚੱਲ ਰਹੇ ਆ ਜੀ। ਇਹ ਸਾਰੇ ਹੀ ਆਪੋ ਆਪਣੇ ਘਰ ਵਿੱਚ ਜੇਕਰ ਦਰਬਾਰ ਹੈ ਤਾਂ ਬੈਠ ਕੇ ਇਹ ਕਰਮ ਕਰ ਸਕਦੇ ਆ ਜੀ। ਸੋ ਇਹਨਾਂ ਦਿਨਾਂ ਵਿੱਚ ਜਿੰਨੀ ਬੰਦਗੀ ਸੇਵਾ ਕਰੋਗੇ ਉਨੀ ਹੀ ਵਧੀਆ ਹੈ ਜੀ। ਸੋ ਕਰਮ ਕੀ ਕਰਨਾ ਹੈ, ਨਿਆਜ਼ ਤਿਆਰ ਕਰਨੀ ਆ ਤੇ ਨਿਆਜ਼ ਦੇ ਨਾਲ ਨਾਲ ਰੋੜੇ ਜ਼ਰੂਰ ਬਣਾਉਣੇ ਆ। ਰੋੜੇ ਜਾਣੀ ਕਿ ਕਣਕ ਦੇ ਹੁੰਦੇ ਆ, ਉਹਨਾਂ ਨੂੰ ਰੋੜੇ ਕਹਿ ਦਿੱਤਾ ਜਾਂਦਾ ਆ। ਸੋ ਕਣਕ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਭੁੰਨ ਲਿਆ ਜਾਂਦਾ ਆ। ਭੁੰਨ ਕੇ ਪਹਿਲਾਂ ਤਾਂ ਜਿਹੜੀ ਆਪਾਂ ਕਣਕ ਨੂੰ ਧੋ ਹੀ ਲੈਂਦੇ, ਸੁਕਾ ਲੈਂਦੇ ਹਾਂ, ਉਸ ਤੋਂ ਬਾਅਦ ਭੁੰਨਣਾ ਹੈ। ਭੁੰਨ ਕੇ ਫਿਰ ਜਦੋਂ ਠੰਡੀ ਹੋ ਜਾਵੇ, ਉਹਦੇ ਵਿੱਚ ਸ਼ੱਕਰ ਜਾਂ ਗੁੜ ਕੁੱਟ ਕੇ ਰਲਾਉਣਾ ਹੈ।
ਤਾਂ ਇਸ ਤਰ੍ਹਾਂ ਨਾਲ ਰੋੜਿਆਂ ਦਾ ਪ੍ਰਸ਼ਾਦ ਜੋ ਹੈ ਉਹ ਤਿਆਰ ਹੋ ਜਾਂਦਾ ਹੈ
ਤੇ ਨਾਲ ਥੋੜ੍ਹਾ ਦਲੀਆ ਤੇ ਰੋਟ ਪ੍ਰਸ਼ਾਦ। ਤੇ ਫਿਰ ਇਸ ਸਭ ਚੀਜ਼ਾਂ ਦਾ ਧੂਪ ਪਾਉਣਾ ਹੈ। ਅੱਗ ਬਣਾ ਕੇ ਅੱਗ ਦੇ ਉੱਤੇ ਇਹਨਾਂ ਚੀਜ਼ਾਂ ਦਾ ਧੂਪ ਪਾਉਣਾ ਆ। ਜੇਕਰ ਮਹਾਮਾਈ ਦੀ ਵੀ ਸੇਵਾ ਨਾਲ ਕਰਦੇ ਹੋ ਤੇ ਥੋੜ੍ਹਾ ਕੜਾਹੀ ਪ੍ਰਸ਼ਾਦ ਵੀ ਤਿਆਰ ਕਰ ਲੈਣਾ ਜੀ।
ਸੋ ਇਹ ਕਰਮ 8 ਤਰੀਕ ਤੱਕ ਹੀ ਕੀਤੇ ਜਾਣੇ ਆ ਜੀ। 8 ਤਰੀਕ ਤੱਕ ਤੁਸੀਂ ਇਹਦੇ ਵਿੱਚ ਵਿੱਚ ਜੋ ਵੀ ਦਿਨ ਹੈ, ਸੋ ਉਹਨਾਂ ਦਿਨਾਂ 'ਚ ਇਹ ਕਰਮ ਕਰ ਸਕਦੇ ਆ। ਜੇਕਰ ਵੀਰਵਾਰ ਦੇ ਦਿਨ ਕਰਨਾ ਚਾਹੁੰਦੇ ਹੋ ਤਾਂ ਵੀਰਵਾਰ ਦੇ ਦਿਨ ਕਰੋ, ਪਰ ਇੱਥੇ ਇਹ ਕਹਾਂਗੇ ਕਿ ਇਹਨਾਂ ਦਿਨਾਂ ਦੇ ਵਿੱਚ ਬੰਦਗੀ ਜ਼ਿਆਦਾ ਕਰੋ। ਜੇਕਰ ਕੋਈ ਕਲਮਾ ਪੜ੍ਹਦੇ ਹੋ ਤਾਂ ਕਲਮਾ ਜ਼ਿਆਦਾ ਪੜ੍ਹੋ। ਜੇਕਰ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹੋ, ਕਿਸੇ ਵੀ ਪੀਰ ਨੂੰ ਮੰਨਦੇ ਹੋ, ਜੇ ਇਹਨਾਂ ਦਿਨਾਂ 'ਚ ਤੁਸੀਂ ਸੇਵਾ ਕਰੋਗੇ ਤਾਂ ਉਹ ਚੰਗੀ ਹੀ ਆ, ਕਿਉਂਕਿ ਪੀਰ ਫਕੀਰ ਇੱਕ ਦੂਸਰੇ ਤੋਂ ਵੱਖ ਨਹੀਂ ਹੈ। ਸੋ ਸਾਰੇ ਇੱਕ ਹੀ ਨੇ। ਸੋ ਆਪਣੇ ਆਪਣੇ ਮਾਲਕ ਦਾ ਨਾਮ ਲੈ ਕੇ ਸੇਵਾ ਕਰਦੇ ਜਾਓ ਜੀ।
ਇਹ ਹੈ ਜੀ ਖਾਸ ਕਰਮ ਅੱਜ ਦੇ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਂ।